ਮਾਰੇ ਤਾਂ ਵੀਰੇ ਸਲਫ ਲੈ ਬਾਈ, ਬਾਕੀ ਜੇ ਦਿਖਦਾ ਵੀ ਪੈਸੇ ਲਾਏ ਹੋਏ ਆ ਚੀਜ਼ ਤੇ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ, ਸਾਰਾ ਕੁਝ ਨਾਲ ਦਾ ਟਰੈਕਟਰ ਦਾ।
ਵਿੱਚ ਰੇਡੀਏਟਰ, ਵਿੱਚ ਆ ਸਪੈਂਡਲ, ਵਿੱਚ ਆ ਹੱਬਾਂ, ਇਹ ਵੀ ਸਾਰੀਆਂ ਨਵੀਆਂ ਨੇ, ਆਪਣੇ ਕੋਲ ਰਸੀਦਾਂ ਕੱਟੀਆਂ ਹੋਈਆਂ ਨਵੇਂ ਸਮਾਨ ਦੀਆਂ।
ਅੱਛਾ। ਅੱਛਾ। ਅੱਛਾ, ਠੀਕ ਆ, ਠੀਕ ਆ ਜੀ।
ਠੀਕ ਹੈ, ਇੰਜਨ ਸਾਰਾ ਨਵਾਂ ਹੈ, ਕਰੈਂਕ ਵੀ ਨਵੀਂ ਪਾਈ ਹੋਈ ਹੈ, ਗੇਅਰ ਦਾ ਕੰਮ ਫੁੱਲ ਹੋਇਆ ਹੋਇਆ, ਗੇਅਰ ਦਾ ਕੰਮ ਫੁੱਲ ਹੋਣ ਤੋਂ ਬਾਵਜੂਦ ਵੀ।
ਅੱਛਾ। ਅੱਛਾ, ਠੀਕ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਹੋਏ ਆ, ਸ਼ਹੀਦਾਂ ਦੀ ਧਰਤੀ ਤੇ। ਪਟਿਆਲੇ ਨੂੰ ਜਾ ਰਹੇ ਸੀ ਬਾਈ, ਤੁਹਾਨੂੰ ਪਤਾ ਰਸਤੇ 'ਚ ਫਤਿਹਗੜ੍ਹ ਸਾਹਿਬ ਤੋਂ ਹੋ ਕੇ ਲੰਘਣਾ ਪੈਂਦਾ। ਤਾਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਕਦੇ ਵੀ ਜਦੋਂ ਉਰੇ ਲੰਘਣਾ, ਕਦੇ ਵੀ ਕੋਲੋਂ ਦੀ ਲੰਘੋ ਨਾ, ਹਮੇਸ਼ਾ ਦਰਸ਼ਨ ਕਰਕੇ ਹੀ ਜਾਣਾ ਚਾਹੀਦਾ ਅੱਗੇ। ਤੇ ਟਰੈਕਟਰ ਛੱਡ ਕੇ ਆਉਣਾ ਆਪਾਂ ਜੌਂਡੀਅਰ, ਤੇ ਆਪਾਂ ਮਹਾਰਾਜ ਜੀ ਦੇ ਦਰਸ਼ਨ ਕਰਕੇ ਅੱਗੇ ਚੱਲਦੇ ਹਾਂ। ਤੇ ਲੋ ਜੀ ਮਿੱਤਰੋ, ਆਹ ਟਰੈਕਟਰ ਛੱਡ ਕੇ ਆਉਣਾ ਆਪਾਂ ਨੇ ਅੱਜ, ਇਹਦੀ ਡਿਲੀਵਰੀ ਅੱਜ ਟਰੈਕਟਰ ਦੀ। ਇਹ ਟਰੈਕਟਰ ਆਪਾਂ ਨੇ ਵੀਰ ਨੂੰ ਸਿੱਧਾ ਜ਼ਿਮੀਂਦਾਰ ਤੋਂ ਦਵਾਇਆ ਟਰੈਕਟਰ, ਠੀਕ ਹੈ ਜੀ। ਵੀਰ ਕਾਫੀ ਦੇਰ ਤੋਂ ਆਪਣੇ ਨਾਲ ਟੱਚ ਸੀ YouTube ਦੇ ਰਾਹੀਂ। ਬਾਈ ਕਹਿੰਦਾ ਵੀਰੇ ਜੌਂਡੀਅਰ ਲੈਣਾ, ਜਿੱਦਣ ਹੋ ਗਿਆ ਆਪੇ ਦਵਾ ਦੀ। ਬਾਈ ਨੂੰ ਬਾਈ ਨੇ ਬਿਨਾਂ ਦੇਖੋਂ ਟਰੈਕਟਰ ਲਿਆ। ਹੁਣ ਜਾ ਕੇ ਦੇਖਦੇ, ਬਾਈ ਨੂੰ ਕਹਿੰਦਾ ਵੀ ਪਸੰਦ ਆ ਗਿਆ ਬਾਈ ਰੱਖ ਲਈ, ਨਹੀਂ ਕੋਈ ਚੱਕਰ ਨਹੀਂ। ਟਰੈਕਟਰ ਹੈ ਵੀ ਚੰਗਾ ਬਾਈ, ਉੱਨੀ ਮਾਡਲ ਹੈ, ਟਾਇਰ ਟੂਰ ਨਾਲ ਦੇ ਨੇ, ਅੱਧੇ ਕੁ ਟਾਇਰ ਹੈਗੇ ਨੇ ਟਰੈਕਟਰ ਦੇ। ਤੇ ਕੁਛ ਨਹੀਂ ਖੁੱਲਿਆ ਵਾ ਟਰੈਕਟਰ ਦਾ, ਸਾਰਾ ਸੀਲਡ ਹੈ ਜਿਵੇਂ ਏਜੰਸੀ ਤੋਂ ਆਇਆ ਹੋਇਆ, ਵੀਹ ਮਾਡਲ ਹੈ। ਬਾਕੀ ਭੂਆ ਦਾ ਮੁੰਡਾ ਨਾਲ ਆ, ਇਹਨੂੰ ਵੀ ਨਾਲੇ ਲੈ ਕੇ ਜਾਣਾ ਅੱਜ। ਇਹਦਾ ਪਿੰਡ ਲੋਕਲ ਹੀ ਪੈ ਜਾਂਦਾ ਉਰੇ ਤੇ। ਹੋਰ ਕਿਆ ਹਾਲ ਆ ਵੀਰ?
ਵਧੀਆ ਵੀਰੇ, ਵਧੀਆ ਜੀ।
ਕਿਆ ਗੱਲ, ਮਤਲਬ ਨੀਂਦ ਨਹੀਂ ਉਤਰੀ ਅੱਜ? ਅੱਜ ਅਸੀਂ ਸਾਜਰੇ ਤੁਰ ਪਏ ਤੇ ਬਾਈ।
ਸਾਜਰੇ ਦਾ ਉੱਠਿਆ ਪਿਆ ਅੱਜ।
ਹਾਂ ਠੀਕ ਆ, ਠੀਕ ਆ, ਚੱਲ ਕੋਈ ਗੱਲ ਨਹੀਂ। ਤੇ ਚੱਲੀਏ ਫਿਰ?
ਫਤਿਹਗੜ੍ਹ ਚਲੋ ਚੱਲੀਏ ਫਿਰ।
ਚਲੋ ਬਾਈ ਚਲੋ। ਪੀ ਬੀ ਤੇਈ ਨੰਬਰ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਬਾਈ। ਅੱਜ ਸੰਗਤ ਐਤਵਾਰ ਕਰਕੇ ਬਾਈ ਕਾਫੀ ਆਈ ਹੋਈ ਆ। ਤੇ ਚਲੋ ਫਿਰ ਪਟਿਆਲੇ ਜਾ ਕੇ ਮਿਲਦੇ ਆਂ ਜੀ। ਪਟਿਆਲੇ ਪਹੁੰਚ ਗਏ ਜੀ ਗੁਰੂ ਘਰ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ। ਅੱਜ ਉਰੇ ਵੀ ਸੰਗਤ ਆ ਬਾਈ ਐਤਵਾਰ ਕਰਕੇ। ਤੇ ਸਰੋਵਰ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਬਾਈ ਉਰੇ ਵੀ ਗੁਰਦੁਆਰਾ ਸਾਹਿਬ ਕੋਲ। ਬਾਕੀ ਤੁਹਾਨੂੰ ਪਤਾ ਹੀ ਵੀ ਗੁਰੂ ਘਰ ਆ, ਕਿਸੇ ਚੀਜ਼ ਦੀ ਕਮੀ ਹੁੰਦੀ ਨਹੀਂ ਹੈਗੀ। ਵੀਰ ਨਹੀਂ ਆ ਗਏ ਬਾਈ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਅਦ ਚ ਟਰੈਕਟਰ ਵਗੈਰਾ। ਸਰੋਵਰ ਤੇ ਚੱਲੀਏ।
ਉਹ ਲੱਗੀ ਆਪਣੀ ਕਾਰਵਾਈ
ਆਓ ਜੀ ਮੱਛੀਆਂ ਦੇਖੋ ਬਾਈ।
ਉਹਦਾ, ਉਹ ਖੁੱਲਾ, ਉਹ ਉਹ ਚੱਲਦਾ।
ਉਹ ਲੱਗੀ ਆਪਣੀ ਕਾਰਵਾਈ ਕਰਨ। ਤੇ ਲੋ ਜੀ ਬਾਬਿਓ, ਟਰੈਕਟਰ ਗੁਰਦੁਆਰੇ ਸਾਹਿਬ ਦੀ ਪਾਰਕਿੰਗ ਦੇ ਵਿੱਚ ਖੜਾ ਹੈ। ਬਾਕੀ ਆਹ ਟਰੈਕਟਰ ਬਾਈ ਨੇ ਦਿੱਤਾ ਸਕਾਟ। ਕੀ ਹਾਲ ਹੈ ਵੀਰਾ?
ਵਧੀਆ ਵੀਰੇ।
ਵੀਰ ਦਾ ਮਾਨਸੇ ਦੇ ਲਾਗੇ ਪਿੰਡ ਹੈ। ਬਾਈ ਨਾਲ ਕਿੰਨੇ ਟਾਈਮ ਹੋ ਗਿਆ ਬਾਈ ਆਪਾਂ ਨੂੰ ਜੁੜੇ ਹੋਏ ਨੂੰ?
ਆਪਾਂ ਨੂੰ ਹੋ ਗਏ ਵੀਰੇ ਦੋ ਦੋ ਸਾਲ ਤਾਂ ਹੋ ਹੀ ਗਏ ਨੇ ਮੇਰੇ ਖਿਆਲ।
ਬਿਲਕੁਲ ਜੀ ਬਿਲਕੁਲ। ਬਾਈ ਕੱਦਾ ਕਹਿੰਦਾ ਸੀ ਵੀ ਜੌਂਡੀਅਰ ਟਰੈਕਟਰ ਲੈਣਾ, ਜੌਂਡੀਅਰ ਲੈਣਾ, ਤੇ ਕਿਹੜਾ ਹੀ ਸੀ ਬਾਈ ਜੌਂਡੀਅਰ ਦਾ ਹੈ?
ਹਾਂ, ਕੀੜੇ ਸੀਗੇ ਵੀਰੇ ਆਪਾਂ ਨੂੰ ਹੈਗਾ ਵੈਸੇ ਤਾਂ।
ਅੱਛਾ ਠੀਕ ਹੈ। ਟਰੈਕਟਰ ਬਾਈ ਨੇ ਮੈਨੂੰ ਫੋਟੋਆਂ ਪਾਈ ਸੀ, ਮੈਂ ਬਾਈ ਨੂੰ ਕਿਹਾ ਵੀ ਆਹ ਟਰੈਕਟਰ ਦੇ ਦੇ। ਮੈਨੂੰ ਇੱਕ ਸਾਲ ਹੋ ਗਿਆ ਬਾਈ ਕਹਿੰਦੇ ਨੂੰ ਵੀ ਟਰੈਕਟਰ ਦੇ ਦੇ।
ਹਾਂ, ਇੱਕ ਸਾਲ ਹੋ ਗਿਆ।
ਬਾਈ ਕਹਿੰਦਾ ਨਹੀਂ, ਵੀ ਜਿੱਦਣ ਟਰੈਕਟਰ ਦਊਂਗਾ ਵਧੀਆ ਉੱਦਣ ਵੀ ਉੱਦਣ ਦਵਾਂਗੇ ਟਰੈਕਟਰ। ਤੇ ਬਾਈ ਨੇ ਟਰੈਕਟਰ ਉਹ ਦੂਆ ਦੇਖਿਆ ਤੱਕ ਵੀ ਨਹੀਂ ਹੈਗਾ ਬਾਈ। ਤੇ ਬਾਈ ਕਹਿੰਦਾ ਵੀ ਯਾਰ ਵੀ ਤੂੰ ਇੰਨੇ ਰੋਜ਼ ਕਰਦਾ ਵੀ ਤੇਰੇ ਤੇ ਭਰੋਸਾ ਹੈ, ਵੀ ਜਿੱਦਾਂ ਦੀ ਤਾਂ ਚੀਜ਼ ਦੇਤੀ ਵੀ ਸਿਰ ਮੱਥੇ ਆ।
ਸਹੀ ਗੱਲ ਹੈ।
ਇਦਾਂ ਹੀ ਸੀ ਵੀਰੇ ਗੱਲ।
ਹਾਂ, ਇੱਦਾਂ ਹੀ ਗੱਲ ਸੀਗੀ ਵੀਰੇ।
ਤੇ ਬਾਕੀ ਵੀਰੇ ਟਰੈਕਟਰ ਪਸੰਦ ਆ ਤੈਨੂੰ?
ਜਮਾ ਵੀਰੇ।
ਠੀਕ ਹੈ ਵੀਰੇ,
ਉਹਦਾ ਆਪਾਂ ਉਦੋਂ ਹੀ ਪਸੰਦ ਕਰ ਲਿਆ ਵੀਰੇ ਫੋਟੋਆਂ ਦੀ, ਬਾਅਦ ਚ ਤਾਂ ਆਪਾਂ ਕੋਈ ਚੱਕਰ ਹੀ ਨਹੀਂ ਸੀਗਾ ਇੱਦਾਂ ਦੀ ਗੱਲ ਦਾ।
ਠੀਕ ਆ। ਟਰੈਕਟਰ ਬਾਈ ਆਏ ਨਾ ਕੋਈ ਸੋਚੇ ਵੀ ਟਰੈਕਟਰ ਮੈਂ ਬਾਈ ਨੂੰ ਵੇਚਿਆ, ਬਾਈ ਨੂੰ ਟਰੈਕਟਰ ਸਿੱਧਾ ਦਵਾਇਆ ਕਿਸੇ ਦੇ ਘਰੋਂ।
ਹਾਂ, ਇੱਦਾਂ ਹੀ ਹੈ ਗੱਲ ਵੀਰੇ।
ਠੀਕ ਹੈ ਬਾਈ, ਇਦਾਂ ਹੀ ਗੱਲ, ਝੂਠ ਤਾਂ ਨਹੀਂ ਕੋਈ?
ਨਾ, ਇਹ ਕਿਸੇ ਦੀ ਗੱਲ ਤੇ ਝੂਠ ਹੈਗਾ।
ਠੀਕ ਹੈ। ਬਾਕੀ ਬਾਈ ਆਹ ਵੀ ਬਾਈ ਨੇ ਟਰੈਕਟਰ ਰੀਜਨ ਨਾਲ ਤਿਆਰ ਕਰਾਇਆ ਹੋਇਆ। ਪੈਸੇ ਤਾਂ ਬਾਈ ਕਹਿੰਦਾ ਵੀ ਪਤਾ ਨਹੀਂ ਕਿੰਨੇ ਹੀ ਲਾਤੇ ਬਾਈ। ਤੇ ਟਾਇਰ ਟੂਰ ਨਵੇਂ, ਇੰਜਣ ਦਾ ਟੋਟਲੀ ਕੰਮ ਸਾਰਾ ਬਾਈ, ਮੁਰਲਾ ਵੀ ਸਾਰਾ ਜਗਾੜ ਉਹ ਨਵਾਂ ਪਿਆ ਵਾ ਟਾਈਮਿੰਗ ਵਾਲਾ ਹਨਾ।
ਗੇਅਰ ਦਾ ਕੰਮ ਇਹਦਾ ਤੁਹਾਨੂੰ ਮੈਂ ਦੱਸ ਦਿੰਦਾ ਵੀਰੇ ਵੀ ਇਹਦਾ ਵਿੱਚੇ ਰੇਡੀਏਟਰ, ਵਿੱਚੇ ਆ ਸਪੈਂਡਲ, ਵਿੱਚੇ ਆ ਹੱਬਾਂ, ਇਹ ਵੀ ਸਾਰੀਆਂ ਨਵੀਆਂ ਨੇ।
ਬੜਾ ਉੱਚੀ ਬੋਲ ਵੀਰੇ। ਅੱਛਾ ਅੱਛਾ ਅੱਛਾ, ਠੀਕ ਆ,
ਆਪਣੇ ਕੋਲ ਰਸੀਦਾਂ ਕੱਟੀਆਂ ਹੋਈਆਂ ਨਵੇਂ ਸਮਾਨ ਦੀਆਂ, ਠੀਕ ਹੈ।
ਠੀਕ ਆ ਜੀ।
ਇੰਜਨ ਸਾਰਾ ਨਵਾਂ, ਕਰੈਂਕ ਵੀ ਨਵੀਂ ਪਾਈ ਹੋਈ ਹੈ।
ਅੱਛਾ ਅੱਛਾ,
ਗੇਅਰ ਦਾ ਕੰਮ ਫੁੱਲ ਹੋਇਆ ਹੋਇਆ।
ਠੀਕ ਆ।
ਗੇਅਰ ਦਾ ਕੰਮ ਫੁੱਲ ਹੋਣ ਤੋਂ ਬਾਵਜੂਦ ਵੀ ਫੁੱਲ ਹੈ ਵੀਰੇ, ਕੋਈ ਚੱਕਰ ਹੀ ਨਹੀਂ ਹੈਗਾ ਗੇਅਰ ਦੇ ਵਿੱਚ।
ਗੇਅਰ ਦਾ ਸਾਰਾ ਕੰਮ ਕਰਾਇਆ ਵਾ। ਠੀਕ ਆ ਠੀਕ ਆ ਠੀਕ ਆ ਠੀਕ ਆ।
ਜਿਹੜੀਆਂ ਗੋਲੀਆਂ ਹੁੰਦੀਆਂ ਉਹ ਵੀ ਦੁਬਾਰੇ ਨਵੀਆਂ ਖਰਾਦ ਮਰਵਾ ਕੇ ਉਵੇਂ ਕੰਮ ਕਰਵਾਇਆ ਹੋਇਆ, ਠੀਕ ਹੈ।
ਅੱਛਾ, ਵਿੱਚੋਂ ਮਤਲਬ ਕਿ ਸਾਰਾ ਦੁਬਾਰਾ ਖਿਲਾ ਕੇ ਨਵਾਂ ਕੰਮ ਕਰਾਇਆ।
ਹਾਂ, ਲਿਫਟ ਦਾ ਕੰਮ ਵੀ ਫੁੱਲ ਹੋਇਆ ਹੋਇਆ ਇਹਦਾ।
ਬਾਕੀ ਪਾਇਦਾਨ ਵੀ ਬਹੁਤ ਵਧੀਆ ਲਵਾਏ ਵੇ ਯਾਰ।
ਇਹ ਸਿੰਪਲ ਹੀ ਲਵਾਇਆ ਵੈਸੇ ਤਾਂ, ਪਹਿਲਾਂ ਇਹਦੇ ਨੀਵੇਂ ਆਉਂਦੇ ਸੀਗੇ ਪੈਦਾਨ, ਇੱਥੇ ਆਉਂਦੇ ਹੁੰਦੇ ਸੀਗੇ।
ਅੱਛਾ ਠੀਕ ਆ ਠੀਕ ਆ ਵੀਰੇ।
ਇਹ ਬਸ ਸ਼ੌਂਕ ਦੇ ਮਾਰੇ ਨੇ ਬਸ ਇਹ ਪੈਰਦਾਨ ਲਵਾਏ ਸੀਗੇ।
ਬਾਈ ਨੇ ਬਾਈ ਕਰੋਨ ਵੀ ਬੜਾ ਪਵਾਇਆ, ਬਾਈ ਕਹਿੰਦਾ ਸੱਠ ਤੱਕ ਜਾ।
ਤੇ
ਬਾਈ ਰੁਕ ਜਾਂਦਾ ਬਾਈ ਫਿਰ, ਬ੍ਰੇਕਾਂ ਹੈਗੀਆਂ।
ਹਾਂ ਵੀਰੇ, ਰੁਕਦਾ ਇਹ। ਹਾਂ, ਪੂਰੀਆਂ ਵਧੀਆ ਬ੍ਰੇਕਾਂ ਹੈਗੀਆਂ ਨੇ ਵੀ।
ਠੀਕ ਆ।
ਜੌਂਡੀਅਰ ਤਾਂ ਨਹੀਂ ਹੈਗੀਆਂ, ਪਰ ਬ੍ਰੇਕਾਂ ਜੌਂਡੀਅਰ ਦੇ ਟਾਈਪ ਦੀਆਂ, ਪਰ ਵੀ ਉਹ ਬ੍ਰੇਕਾਂ ਪੂਰੇ ਸਿਰਾਂ ਨੇ ਵੀਰੇ।
ਅੱਛਾ, ਮਗਰਾੜ ਵੀ ਨਵੇਂ ਲਾਏ ਨੇ ਵੀਰੇ।
ਹਾਂ, ਇਹ ਨਵੇਂ ਆ ਬਈ, ਓਰੀਜਨਲ ਲਵਾਏ ਆਪਾਂ, ਕੋਈ ਇੱਦਾਂ ਨਹੀਂ ਹੈਗਾ।
ਠੀਕ ਆ ਠੀਕ ਆ। ਟਾਇਰ ਵੀ ਬਾਈ ਜਮਾਂ ਹੀ ਨਵਾਂ ਹੀ ਆ, ਨੱਬੇ ਪਚਾਨਵੇਂ ਪੈਸੇ ਪਵਾਏ ਹੋਏ, ਰਿਮਾਂ ਤੇ ਬਲੈਕ ਕਲਰ ਵੱਜਿਆ ਹੋਇਆ। ਤੇ ਬਾਈ ਕਹਿੰਦਾ ਵੀ ਸ਼ੌਂਕ ਨੂੰ ਤਿਆਰ ਕਰਾਇਆ ਦਾ ਵੀ ਪੈਸੇ ਤਾਂ ਚਲੋ ਬਹੁਤ ਲੱਗ ਗਏ ਟਰੈਕਟਰ ਤੇ।
ਟਾਇਰ ਤਾਂ ਵੀਰੇ ਮੈਨੂੰ ਲੱਗਦਾ ਵਿੱਚ ਇਹਦੇ ਬਾਰਾਂ ਹਜ਼ਾਰ ਪੰਜ
ਪਿੱਛੇ ਦੇ ਬਾਈ ਚੈੱਕ ਕਰੋ, ਲਿੰਕਾਂ ਪਿਛਲੀਆਂ, ਪਿਛਲੇ ਫੱਟੀ ਤੇ ਸਾਰਾ ਕੰਮ A to Z ਨਵਾਂ।
ਸਭ ਤੋਂ ਵੱਡੀ ਚੀਜ਼ ਇਹਦੇ ਵਿੱਚ ਬਈ ਇਹ ਗੱਲ ਹੈਗੀ, ਸਕਾਟ ਦੇ ਵਿੱਚ ਨਾ ਕਿਸੇ ਦੇ ਵਿੱਚ ਵੀ ਹੁੱਕ ਹੁੱਕ ਦੀ ਐਡਜਸਟਮੈਂਟ ਨਹੀਂ ਹੈਗੀ।
ਆਹ ਲਿੰਕ ਬਾਈ, ਚੱਕਰ ਵੀ ਪੰਜ ਸੌ ਚਾਲੀ ਕਰਾਇਆ ਹੋਇਆ।
ਇਹ ਪੰਜ ਸੌ ਚਾਲੀ ਆ ਬਈ,
ਲੋ ਜੀ ਬਾਈ, ਚੱਕਰ ਪੰਜ ਸੌ ਚਾਲੀ ਕਰਾਇਆ ਹੋਇਆ। ਮੈਂ ਤਾਂ ਮੈਂ ਤਾਂ ਬਾਈ ਹਜ਼ਾਰ ਚੱਕਰ ਸਮਝਦਾ ਸੀ ਇਹਨੂੰ।
ਛੇ ਝਿਰੀ ਹੈ, ਛੇ ਝਿਰੀ ਦੇ ਵਿੱਚ ਹੈ ਇਹ।
ਠੀਕ ਆ ਠੀਕ ਆ ਠੀਕ ਆ। ਤੇ ਚਲੋ ਬਾਕੀ ਬਾਈ ਆਹ ਟਰੈਕਟਰ ਦਿੱਤਾ ਬਾਈ ਨੂੰ ਆਪਾਂ ਨੇ ਜੌਂਡੀਅਰ ਪੰਜਾਹ ਬਿਆਲੀ।
ਤੇਲ ਤੂਲ ਦਾ ਕੋਈ ਚੱਕਰ ਨਹੀਂ।
ਬਹੁਤ ਘੱਟ ਚੱਲਿਆ ਹੋਇਆ ਟਰੈਕਟਰ, ਸਾਰਾ ਕੁਝ ਨਾਲ ਦਾ ਟਰੈਕਟਰ ਦਾ ਜਿਵੇਂ ਹੈਗਾ। ਬਾਕੀ ਹੁਣ ਬਾਈ ਨੇ, ਹਾਂਜੀ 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 ਵੀਰੇ, ਕੁਛ ਨਹੀਂ ਵੀਰੇ, ਪੰਪ ਪੰਪ ਸਾਰਾ ਕੁਛ ਟਰੈਕਟਰ ਦੇ ਨਾਲ ਦਾ ਹੀ ਆ।
ਬਾਕੀ ਆਹ ਚੀਜ਼ ਦੇਖ ਸਕਦੇ ਨਾਲ ਦੀ, ਨਾਲ ਦੀ ਚੀਜ਼ ਤਾਂ ਆਹ ਦੇਖ ਸਕਦੇ ਬਸ, ਹੋਰ ਦੇਖੋ ਕੋਈ ਚੀਜ਼।
ਬਾਕੀ ਇੰਜਣ ਦਾ ਇਹਨਾਂ ਦੇ ਪੰਜ ਪੰਜ ਮਾਡਲਾਂ ਦਾ ਨਹੀਂ ਖੁੱਲ੍ਹਦੇ, ਇਹਦਾ ਚਲੋ ਫੇਰ ਵੀ ਉੱਚਾ ਮਾਡਲ ਹੈ। ਬਾਕੀ ਅਸੀਂ ਜਾਣਾ ਬਾਈ ਪਟਿਆਲਾ ਕਬਾੜ ਮਾਰਕੀਟ, ਉੱਥੇ ਬਾਈ ਕਹਿੰਦਾ ਛਤਰੀ ਲਵਾ ਕੇ, ਕਹਿੰਦਾ ਯਾਰ ਵੀ ਘਰ ਦੇ ਕਹਿੰਦਾ ਵੀ ਛਤਰੀ ਲਵਾ ਕੇ ਲਿਆਉਣੀ ਟਰੈਕਟਰ ਨੂੰ, ਵੀ ਐਂ ਨਹੀਂ ਆਉਣਾ ਹਨਾ ਬਾਈ। ਬਾਈ ਕਰੀ ਮਾੜਾ ਸਟਾਰਟ ਇਹਨੂੰ ਬਾਈ, ਬੈਟਰੀ ਬਕਸਾ ਵੀ ਫਾਰਮ ਟਰੈਕ ਵਾਲਾ ਤਾਂ ਯਾਰ ਵੀਰੇ ਸਾਰੀ ਚੀਜ਼।
ਹਾਂ ਵੀਰੇ, ਬੈਟਰੀ ਵੀ ਅਮਰਾਉਣ ਦੀ ਹੈ,
ਅੱਛਾ
ਅਮਰਾਉਣ ਦੀ ਹੈ ਬੈਟਰੀ ਵੀ।
ਠੀਕ ਆ, ਤੇ ਮਾਰੇ ਤਾਂ ਵੀਰੇ ਸਲਫ ਲੈ ਬਾਈ, ਬਾਕੀ ਜੇ ਦਿਖਦਾ ਵੀ ਪੈਸੇ ਲਾਏ ਹੋਏ ਆ ਚੀਜ਼ ਤੇ।
ਚਾਬੀ ਕੋਲੇ ਹੋਣੀ ਵੀਰੇ।
ਬਾਕੀ ਬਾਈ ਚੱਲਦੇ ਆ ਲੈ ਕੇ, ਅਸੀਂ ਥੋੜ੍ਹੇ ਜਿਹੇ ਮਾਰਕੀਟ 'ਚ ਜਾਣਾ, ਸਟਿੱਕਰ ਸਟੁੱਕਰ ਲੈਣੇ ਨੇ ਇੱਕ ਦੋ ਟਰੈਕਟਰਾਂ ਦੇ, ਤੇ ਬਾਕੀ ਦੇਖਦੇ ਉਹਨੂੰ ਚਲਾ ਕੇ ਪਿੰਡ ਜਾ ਕੇ ਕਿਵੇਂ ਦਾ, ਲਾਈਟਾਂ ਲੂਟਾਂ ਸਾਰਾ ਸਮਾਨ ਨਵਾਂ ਬਾਈ। ਠੀਕ ਹੈ ਜੀ।
ਰੇਡੀਏਟਰ ਵੀ ਨਵਾਂ ਹੀ ਆ ਨਾ ਨਵਾਂ ਹੀ ਹੈ, ਉਹ ਵੀ ਨਵਾਂ ਹੈ, ਬਲਟ ਬਾਡੀ ਵੀ ਨਵੀਂ, ਕੋਈ ਚੀਜ਼ ਪੁਰਾਣੀ ਹੈ ਹੀ ਨਹੀਂ, ਖਾਲੀ ਲੁੱਕ ਪੁਰਾਣੀ ਹੈ।
ਰੇਡੀਏਟਰ ਅੱਛਾ ਅੱਛਾ, ਯਾਨੀ ਕਿ ਟਰੈਕਟਰ ਪੁਰਾਣਾ, ਚੀਜ਼ਾਂ ਨਵੀਆਂ ਪਾਈ ਮੈਂ ਸਾਰੀਆਂ।
ਚੱਲ ਚੀਜ਼ਾਂ ਨਵੇਂ ਤਾਂ ਇਹਨੂੰ ਪੇਂਟ ਕਰਵਾਉਣਾ ਸੀ ਆਪਾਂ,
ਕਰ ਦੋ ਵੀਰੇ ਬੰਦ। ਲੋ ਜੀ ਬਾਈ,
ਪੇਂਟ ਕਰਵਾਉਣਾ ਸੀ, ਪੇਂਟ ਕਰਕੇ ਨਹੀਂ ਬਸ ਇਹਨੂੰ ਕਰਵਾਇਆ, ਪੇਂਟ ਕਰਵਾਇਆ।
ਠੀਕ ਆ। ਬਾਈ ਕਹਿੰਦਾ ਪੇਂਟ ਨਹੀਂ ਕਰਵਾਇਆ, ਉੱਪਰ ਟੇਪ ਲਵਾਤੀ ਟਰੈਕਟਰ ਦੇ,
ਪਾਵਰ ਸਟੀਅਰਿੰਗ ਦਾ ਵੀ ਸਮਾਨ ਲਿਆਂਦਾ ਪਿਆ, ਇਹਦਾ ਤਾਂ ਕੋਈ ਚੱਕਰ ਨਹੀਂ ਹੈ।
ਪਾਵਰ ਵਾਲਾ ਹੈ।
ਹਾਂ, ਪਾਵਰ
ਠੀਕ ਆ, ਮੈਂ ਸੋਚਿਆ ਵੀ ਪੈਸੇ ਲਾ ਜਾਣੇ ਵੀ, ਬਾਈ ਕਹਿੰਦਾ ਫਿਰ ਟਰੈਕਟਰ ਹੀ ਬਦਲ ਲੈਂਦੇ ਆ।
ਹਾਂ
ਅਜੇ ਬਾਈ ਦਾ ਮਨ ਹੈ ਨਹੀਂ ਤਾਂ ਬਾਈ ਕਹਿੰਦਾ ਯਾਰ ਵੀ ਜਿਹਨੂੰ ਟਰੈਕਟਰ ਦੇਣਾ ਉਹਨੂੰ ਐਂ ਕਹਦੀ ਵੀ ਜੇ ਕੱਲ੍ਹ ਨੂੰ ਵੇਚਣਾ ਤਾਂ ਮੈਨੂੰ ਹੀ ਵੇਚ ਦੀ।
ਹਾਂ, ਉਹ ਆਪਾਂ ਕਹਿੰਦੇ ਆ ਕਿ ਜੇ ਕੋਈ ਬੰਦੇ ਨੇ ਜਿਹਨੇ ਲੈ ਲਿਆ ਅੱਗੇ ਟਰੈਕਟਰ, ਸਾਲ ਬਾਅਦ, ਦੋ ਸਾਲਾਂ ਬਾਅਦ ਜਦ ਵੀ ਵੇਚਣਾ, ਆਪਣਾ ਕੰਟੈਕਟ ਕਰ ਸਕਦਾ ਬੰਦਾ ਜਿਹਦੇ ਕੋਲ ਇਹ ਟਰੈਕਟਰ ਹੋਊਗਾ।
ਹਾਂ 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 ਠੀਕ ਆ, ਠੀਕ ਆ ਜੀ, ਠੀਕ ਆ ਜੀ,
ਨੰਬਰ ਇਹ ਬਾਈ ਵੀਡੀਓ 'ਚ ਪਾ ਦਿਓ ਆਪਣਾ।
ਠੀਕ ਆ ਜੀ। ਹੁਣ ਥੋੜ੍ਹਾ ਜਿਹਾ ਬਾਈ ਪੈਸਿਆਂ ਕਰਕੇ ਜੋ ਮਰਜ਼ੀ ਲਾ ਲਓ, ਤੇ ਕਿਉਂਕਿ ਆਹ ਵੀ ਟਰੈਕਟਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੱਧ ਰੇਟ ਵਾਲਾ।
ਹਾਂ, ਬਾਕੀ ਵੀਰੇ ਆਪਾਂ ਨੂੰ ਸ਼ੌਂਕ ਸੀਗਾ, ਮੇਰੇ ਕੋਲ ਟਰੈਕਟਰ ਵੀਰੇ ਤਿੰਨ ਹੋ ਗਏ ਨਾ ਫਿਰ।
ਬਾਕੀ ਬਾਈ ਬਾਈ ਨੂੰ ਬਾਟ ਕਾਫੀ ਹੈ, ਇੱਕ ਸੌ ਵੀਹ ਪੰਦਰਾਂ ਵੀਹ ਕਿਲੋਮੀਟਰ ਮਾਨਸਾ ਉਰੇ ਤੋਂ, ਤੇ ਦੋ ਘੰਟੇ ਤਾਂ ਆਰਾਮ ਨਾਲ ਲੱਗੇ ਜਾਣੇ ਛਤਰੀ ਲਵਾਉਣ ਨੂੰ। ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਵੀ ਰਸਤਾ ਨਹੀਂ ਹੈਗਾ, ਕਿਉਂਕਿ ਉਰੇ ਮਾਰਕੀਟ 'ਚ ਇੱਕ ਦੋ ਬੰਦੇ ਹੀ ਲਾਉਂਦੇ ਨੇ ਬਾਈ ਛਤਰੀਆਂ। ਪਹਿਲਾਂ ਬਾਈ ਮੈਨੂੰ ਕਹਿੰਦਾ ਸੀ ਵੀ ਕਰਾਲੀ ਤੋਂ ਲਵਾ ਦੇ, ਫਿਰ ਕਰਾਲੀ ਤੋਂ ਆਪਾਂ ਟਾਈਮ ਨਹੀਂ ਸੀਗਾ, ਇਕੱਲੇ ਲੈ ਕੇ ਆਏ ਬਾਈ ਦੇ ਘਰੋਂ ਟਰੈਕਟਰ। ਤੇ ਲਓ ਜੀ ਕਰਿਓ ਚੈੱਕ ਆਵਾਜ਼। ਲੈ ਜੀ ਬਾਈ, ਚਲੋ ਵੀਰੇ, ਚਲੋ ਆਪਾਂ ਮਿਲਦੇ ਹਾਂ ਉੱਥੇ ਹੀ, ਚਲੋ ਚਲੋ। ਲੋ ਜੀ ਅੱਜ ਬਾਈ ਗੁਰੂ ਘਰੇ ਡਿਲੀਵਰੀ ਕਰੀ ਆ ਟਰੈਕਟਰ ਦੀ। ਇਹ ਟਰੈਕਟਰ ਬਾਈ ਜੀ ਜਿੰਨਾ ਵੀ ਚੱਲਿਆ ਹੋਇਆ ਸਿਰਫ ਪਾਣੀ ਵਾਲੇ ਟੈਂਕਰ ਤੇ ਹੀ ਟਰੈਕਟਰ ਚੱਲਿਆ ਵਾ। ਤੇ ਠੀਕ ਆ ਵੀਰੇ, ਓਕੇ ਜੀ।
ਉਰੇ ਬਾਈ ਲੱਗੀ ਫੱਗੀ ਆ ਸਮਾਨ ਦੀ, ਤੁਹਾਨੂੰ ਕਿੱਦਾਂ ਦਾ ਜੇ ਤਾਂ ਤੁਸੀਂ ਨੂੰ ਭੇਦ ਹੈਗਾ ਤਾਂ ਤੁਹਾਨੂੰ ਚੀਜ਼ ਮਿਲ ਜੂਗੀ। ਕਈ ਵਾਰ ਉਰੇ ਬਾਈ ਟੋਪੀ ਵੀ ਪੈ ਜਾਂਦੀ ਜਿੱਥੇ ਤੱਕ ਮੈਂ ਦੇਖਿਆ, ਠੀਕ ਹੈ। ਉਰੇ ਜਾਣੀ ਕਿ ਜਾਣਕਾਰ ਬੰਦੇ ਦਾ ਹੀ ਜ਼ਿਆਦਾ ਕੰਮ ਹੈ ਬਾਈ। ਕੋਈ ਵੀ ਸਮਾਨ ਲੈਣਾ ਪੁਰਾਣਾ ਤੁਸੀਂ ਇੰਜਣ ਉਂਜਣ ਤਾਂ ਨਾਲ ਕਿਸੇ ਮਿਸਤਰੀ ਮੁਸਤਰੀ ਨੂੰ ਆਪਣੇ ਨਾਲ ਲੈ ਕੇ ਆਓ, ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਬਾਈ ਨੇ ਲੈ ਕੇ ਆਉਣਾ ਮਾਨਸੇ ਹੁਣ। ਮੈਂ ਤਾਂ ਬਾਈ ਨੂੰ ਕਿਹਾ ਵੀ ਤੂੰ ਉੱਧਰ ਲਵਾ ਲਈ, ਬਾਈ ਨੂੰ ਨੇੜੇ ਪੈਂਦਾ ਬਰਨਾਲਾ। ਬਾਈ ਕਹਿੰਦਾ ਨਹੀਂ ਬਾਈ ਬਰਨਾਲੇ ਲਾਉਣਾ, ਵੀ ਇੱਥੇ ਦੇ ਲਵਾ ਕੇ ਫੇਰ ਪਿੰਡ ਲੈ ਕੇ ਆਉਣਾ ਟਰੈਕਟਰ, ਠੀਕ ਆ। ਬਾਕੀ ਚਲੋ ਆਪਣੀ ਆਪਣੀ ਸ਼ਰਧਾ ਹੁੰਦੀ ਬਾਈ ਹਰੇਕ ਦੀ। ਇੱਧਰ ਨਾਲ ਬਾਈ ਆਹ ਲੈ ਜਾ ਉਹ ਲਾਉਂਦੇ ਮੂਹਰੇ ਕਰਾਹ ਲਾਉਂਦੇ ਨੇ ਇਹ, ਇਹਨਾਂ ਦੀ ਏਜੰਸੀ ਵੀ ਹੈ, ਨਹੀਂ ਸੌਰੀ ਐਚਰ ਦੀ ਏਜੰਸੀ ਹੈ ਬਾਈ ਇਹ। ਮੈਂ ਲੱਗੇ ਕਿਤੇ ਕਰਾਹਾਂ ਦਾ ਕੰਮ, ਐਚਰ ਦੀ ਏਜੰਸੀ ਹੈ ਬਾਈ ਇਹਨਾਂ ਕੋਲ। ਇੱਧਰ ਨਾਲੇ ਫਾਰਮ ਟਰੈਕ ਵੀ ਆ ਗਈ, ਏਜੰਸੀਆਂ ਦੋ ਤਿੰਨ ਇਕੱਠੀਆਂ ਨੇ ਉਰੇ। ਤੇ ਬਾਕੀ ਬਾਈ ਸਕਾਟ ਸੇਲ ਤੇ ਆ, ਜੇ ਕਿਸੇ ਨੇ ਲੈਣਾ ਹੋਇਆ। ਆਪਾਂ ਨੇ ਦਿਖਾਇਆ ਟਰੈਕਟਰ ਬਹੁਤ ਸੋਹਣਾ ਤਿਆਰ ਹੋਇਆ ਵਾ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਹੈ ਟਰੈਕਟਰ ਦਾ, ਠੀਕ ਹੈ ਜੀ। ਤੇ ਬਾਈ ਤਾਂ ਕਹਿੰਦਾ ਵੀ ਮੇਰਾ ਮੈਨੂੰ ਵੀ ਟਰੈਕਟਰ ਦਾ ਲੱਗ ਗਿਆ ਵੀ ਮੇਰਾ ਡੇਢ ਲੱਖ ਰੁਪਈਆ, ਲੱਖ ਲੱਖ ਦੇ ਪਲੱਸ ਕਹਿੰਦਾ, ਲੱਖ ਲੱਖ ਤੋਂ ਲੈ ਕੇ ਡੇਢ ਲੱਖ ਦੇ ਵਿੱਚ ਵਿੱਚ ਖਰਚਾ ਹੋਇਆ ਵਾ ਟਰੈਕਟਰ ਤੇ, ਠੀਕ ਹੈ ਜੀ। ਬਾਕੀ ਤੁਹਾਨੂੰ ਆਪ ਹੀ ਪਤਾ ਹੀ ਬਾਈ ਜਦੋਂ ਆਪਾਂ ਕੰਮ ਕਰਾਉਂਦੇ ਆ ਸਾਰਾ ਤਾਂ ਖਰਚਾ ਬਹੁਤ ਪੈ ਜਾਂਦਾ ਇੰਜਣ ਦਾ, ਗੇਅਰ ਦਾ। ਤੇ ਬਾਈ ਬਹੁਤ ਵਧੀਆ ਲੱਗਿਆ ਬਾਈ, ਹੋ ਗਈ ਤਸੱਲੀ ਬਣ
ਜਮਾ ਵੀਰੇ ਤਸੱਲੀ ਆ।
ਬਾਈ ਨੂੰ ਕਹਿਣਾ ਮੈਂ ਛਤਰੀ ਲੱਗੇ ਤੇ ਦਹਿਸ਼ਤ ਹੀ ਬਣ ਗਈ, ਟੌਰ ਲੱਗਣ ਲੱਗ ਗਈ ਹੁਣ ਟਰੈਕਟਰ ਦੀ।
ਗਈ? ਹਾਂ ਹਾਂ ਬਿਲਕੁਲ ਬਾਈ। ਬਾਕੀ ਬਾਈ ਉਹ ਲਵਾ ਲਈ ਬਾਕੀ ਸਮਾਨ ਦਾ ਇਹਨੂੰ ਜਾ ਕੇ, ਠੀਕ ਨੀ, ਜੋ ਵੀ ਹੁੰਦਾ ਪੱਖੇ ਪੁੱਖੇ ਜੇ, ਬਾਕੀ ਤੁਹਾਨੂੰ ਹੌਲੀ ਹੌਲੀ ਕਰਾਈ ਜਾਣਾ, ਠੀਕ ਨੀ।
ਕੋਈ ਨਾ ਕੋਈ ਨਾ ਨਿਕਲ।
ਇੱਕ ਵਾਰ ਹੋਰ ਕਰੀ, ਉਹ ਇਹਦੇ ਮੂਹਰੇ ਟੇਪ ਕਰਾ ਦੀ, ਇਹਨੂੰ ਟੇਪ ਕਰਾ ਦਿਓ ਹਨਾ।
ਇਹਨੂੰ ਟੇਪ ਕਰਾਓ
ਥੋੜ੍ਹਾ ਜਿਹਾ ਬੰਪਰ ਉਹ ਥੋੜ੍ਹਾ ਜਿਹਾ ਉਹ ਲੱਗਦਾ ਹਨਾ
ਤਾਂ ਇਹ ਯਾਰ, ਪਰ ਨਾ ਤਾਂ ਕਿਸੇ ਪਾਸੇ ਖੁੱਲਦਾ ਬੰਪਰ ਹਨਾ, ਭਰਿਆ ਕਾਹਦੇ ਨਾਲ ਹੋਇਆ ਕਿ ਭਰ।
<coughs> ਖੁੱਲਦਾ। ਇਹਦੇ ਵਿੱਚ ਵੀਰੇ ਉਹ ਹੁੰਦੀ ਆ ਸੁਆਹ ਜਿਹੀ ਹੁੰਦੀ ਆ, ਇੱਕ ਕੈਮੀਕਲ ਜਿਹਾ ਹੁੰਦਾ, ਬਹੁਤ ਭਾਰਾ ਹੁੰਦਾ।
ਅੱਛਾ, ਉਹ ਕੇਰੀ ਆ।
ਇਹ 'ਚ ਵੀ ਕੈਮੀਕਲ ਆ।
ਅੱਛਾ, ਖੁੱਲਦਾ ਹੀ ਆ ਵੈਸੇ।
ਹਾਂ ਚੱਲੀਏ ਵੀਰੇ ਫਿਰ, ਚੱਲੀਏ, ਅਸੀਂ ਵੀ ਜਾਣਾ ਗਾਹਾਂ।
ਚਲੋ ਫਿਰ
ਮਾਰੀਏ ਸਲਫ, ਲਓ ਰੱਬ ਦਾ ਨਾਮ ਬਸ ਫਿਰ।
ਤੇ ਖਾਓ ਪੀਓ ਵੀ, ਚਲੋ ਫੜੋ।
ਬਸ ਖਾਣਾ ਪੀਣਾ ਕਿਆ ਯਾਰ ਹੈਂ?
ਨਾ ਨਾ ਆਏ ਨਾ ਯਾਰ, ਨਹੀਂ ਯਾਰ ਆਏ ਨਾ ਕਰ, ਸਮਾਨ ਚੱਕ ਆਪਣਾ।
ਨਹੀਂ ਯਾਰ ਬਾਈ। ਲਓ ਜੀ ਬਾਈ, ਬਾਈ ਨੂੰ ਕਰ ਦਈਏ ਵਿਦਾ, ਫਿਰ ਆਪਾਂ ਵੀ ਚੱਲੀਏ ਰਮੀ ਹੈਂ, ਠੀਕ ਨੀ
ਇਹ ਵੀਡੀਓ ਬਣਾਉਣੀ ਆ, ਚੱਲ ਫਿਰ ਚੱਲ ਚੱਲ ਪਹਿਲਾਂ ਬਾਈ ਨੂੰ ਰੋਕ ਦਈਏ।
ਬਾਈ? ਮੰਨਿਆ ਨਹੀਂ ਛਤਰੀ ਲਵਾਏ ਬਿਨਾਂ ਦੇ ਲਾ ਹੈ, ਛਤਰੀ ਲਵਾ ਕੇ ਮੰਨਿਆ।
ਘਰ ਦੇ ਤਾਂ ਐਂ ਲੈ ਜਾਣੇ ਪਤਾ ਨਹੀਂ।
ਚੱਲ ਬਾਈ ਚੱਲ ਚੱਲ ਚੱਲ।
ਚੱਲ ਚੱਲ
ਬਾਕੀ ਰੇਟਰ ਧੋਣੇ ਧੂਣੇ ਵਾਲਾ ਬਾਈ ਲਿਬੜ ਗਏ ਅੱਜ।
ਹੈ। ਹਾਂ
ਠੀਕ ਆ ਬਾਈ, ਓਕੇ।
ਓਕੇ।
ਤੇ ਲੋ ਬਾਈ, ਰੋਪੜ ਅੱਜ ਪੂਰੀ ਸੁੰਨ ਮਸਾਨ ਹੈ। ਤੇ ਬਾਕੀ ਬਾਈ ਜੇ ਕਿਸੇ ਨੇ ਟਰੈਕਟਰ ਲੈਣਾ ਹੋਇਆ ਤਾਂ ਦੇਖ ਲਿਓ, ਟਰੈਕਟਰ ਵਧੀਆ ਪੂਰਾ ਐਨ। ਬਾਕੀ ਆ ਜਿੱਦਾਂ ਦੱਸਿਆ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਡਿਮਾਂਡ ਇੱਕ ਲੱਖ ਚਾਲੀ ਹੈ, ਬਾਕੀ ਦਾ ਰੇਟ ਮੌਕੇ ਤੇ ਮਾਣ ਤਾਣ ਕਰ ਦਾਂਗੇ ਬਾਈ ਵੱਧ ਤੋਂ ਵੱਧ। ਤੇ ਵੀਡੀਓ ਦੇ ਵਿੱਚ ਇੰਨਾ ਹੀ ਜੀ। ਬਾਕੀ ਜਿਹੜੇ ਵੀ ਵੀਰ ਆਪਾਂ ਨੇ ਨਾਲ ਵੀਡੀਓ ਨਾਲ ਜੁੜੇ ਹੋਏ ਆ, ਸਭ ਦਾ ਧੰਨਵਾਦ ਹੈ ਜੀ ਤਹਿ ਦਿਲੋਂ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਜਦ ਤੱਕ ਲਈ ਸਾਰੇ ਵੀਰਾਂ ਦਾ ਧੰਨਵਾਦ।